ਹੋ ਦਿਨ ਦੱਬ ਕੇ ਕੱਢ ਲੈ ਚਾਰ ਕੁੜੇ, ਦੱਬ ਕੇ ਕੱਢ ਲੈ ਚਾਰ ਜਾਨੇ, ਨੀ ਤੇਰੇ ਸਾਰੇ ਹੀ ਸ਼ੌਂਕ ਪਗਾ ਦਾਂਗੇ। ਨੀ ਹੁਣ ਲੋਟ ਆ ਗਿਆ ਪੂਰੇ ਦਾ, ਤੇਰੇ ਨਾਂ ਤੇ ਨੋਟ ਚਲਾ ਦਾਂਗੇ।
ਆ
ਸੂਹ ਤੇ ਆ ਗਿਆ ਮਿੱਤਰਾਂ ਦਾ, ਤੇਰੇ ਨਾਂ ਤੇ ਨੋਟ ਚਲਾ ਦਾਂਗੇ। ਹੋ ਅਰਜਨ ਵਾਂਗ ਨਿਸ਼ਾਨੇ ਲਾਉਂਦਾ ਬੱਲੀਏ ਯਾਰ ਨੀ ਤੇਰਾ, ਹੁਣ ਨਾ ਦਿੱਲੀ ਦੂਰ ਪ੍ਰੀਤੋ ਕੀਤਾ ਸਬਰ ਬਥੇਰਾ।
ਤੇਰਾ
ਨੀ ਲੰਡੀਆਂ ਬੁੱਚੀਆਂ ਕੰਧਾਂ ਉੱਤੋਂ ਟਪਾ ਦਾਂਗੇ। ਨੀ ਹੁਣ ਸੂਹ ਤੇ ਆ ਗਿਆ ਯਾਰਾਂ ਦਾ, ਤੇਰੇ ਨਾਂ ਤੇ ਨੋਟ ਚਲਾ ਦਾਂਗੇ।
ਚਲਾ ਦਾਂਗੇ।
ਲੋਟ ਆ ਗਿਆ ਮਿੱਤਰਾਂ ਦਾ, ਕਹੀਏ ਕਿ ਇੱਕ ਗੱਲ ਪੁਗਾ ਦਾਂਗੇ।
ਕਿਆ ਬਾਤ ਆ ਬਾਈ ਯਾਰ।
ਬਹੁਤ ਸੋਹਣਾ ਤੁਹਾਡਾ ਬਾਈ, ਉਹ ਵੀ ਗਾਣਾ ਮੈਨੂੰ ਬਹੁਤ ਹੀ ਲੱਗਦਾ ਬੇਗੀ ਵਾਲਾ।
ਬਾਈ ਉਹ ਵੀ ਸੁਣਾ ਦੇ ਇੱਕ ਬੋਲ ਹੁਣ।
ਹੋ ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਨਾ ਕਦੇ ਤਾਸ਼ ਚ ਬੇਗੀ ਆਈ। ਹਰ ਕੰਮ ਵਿੱਚੋਂ ਸਾਡੇ ਪੱਲੇ ਦੇ ਵਿੱਚ ਘਾਟੇ ਆਏ। ਰੁਲੇ ਸਾਲੇ ਨੇ ਸੜਕਾਂ ਉੱਤੇ ਜਦ ਵੀ ਆਲੂ ਲਾਏ। ਹਰ ਇੱਕ ਮੋੜ ਤੇ ਨਿਤ ਮਿਲਦੀ ਏ ਸਾਨੂੰ ਟੋਲੀ ਹਾਰਾਂ ਦੀ।
ਹੂੰ
ਕੀ ਸੋਚ ਕੇ ਖੌਰੇ ਰੱਬ ਨੇ ਓਏ ਲਿਖਤੀ ਕਿਸਮਤ ਯਾਰਾਂ ਦੀ।
ਕਿਸਮਤ ਯਾਰਾਂ ਦੀ
ਜਾਂ ਕੋਈ ਕੱਢਿਆ ਵੈਰ ਮੇਰੇ ਨਾਲ, ਜਾਂ ਖੁਦਾ ਦੀ ਮੁੱਕੀ ਖੁਦਾਈ। ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਨਾ ਕਦੇ
ਕਿੱਥੇ
ਤਾਂ
ਤਾਸ਼ 'ਚ ਬੇਗੀ
ਆਜ ਬੇਗੀ
ਚਵੇਗੀ
ਆਈ।
ਆਈ,
ਆਈ।
ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਨਾ ਕਦੇ ਤਾਸ਼ 'ਚ ਬੇਗੀ ਆਈ।
ਕਦੇ ਬੇਗੀ ਆਈ।
ਮਾੜਾ ਜਿਹਾ ਮੇਰਾ ਤਾਂ ਬੋਲ ਦੋ ਵੀ ਮੈਂ ਵੀਡੀਓ ਬਣਾ ਰਿਹਾ।
ਓਏ ਸਟਾਲਨ ਬਾਈ
ਸਟਾਲਨ ਵੀ ਵੀਡੀਓ ਬਣਾ ਰਿਹਾ, ਬਹੁਤ ਦਰਦ ਨਾਲ ਬੈਠਾ ਪਿੱਛੇ, ਪਰ ਵੀਡੀਓ ਆਇਆ Bhoora Littran ਸਾਡੇ ਕੋਲੇ।
ਮੈਂ ਮੈਂ ਵਿੱਚ ਨਹੀਂ ਆਇਆ।
ਪਹਿਲਾਂ ਤਾਂ ਬੰਦਾ ਦੂਰੋਂ ਮਿਲਣ ਆਇਆ ਸਾਨੂੰ, ਅਸੀਂ ਆ ਐਪਿੰਗ ਵਾਲੇ ਪਾਸੇ ਤੇ ਬਾਈ ਆਇਆ ਕਿੱਧਰੋਂ ਆਇਆ ਬਾਈ?
ਟਾਰਨਟ ਤੋਂ
ਠਾਰਨਟ ਤੋਂ। ਸਦੇਹਾਂ ਕੰਮ ਧੰਦੇ ਛੱਡ ਕੇ ਇਹਨਾਂ ਮੁਲਕਾਂ 'ਚ।
ਪੰਤਾਲੀ ਕਿਲੋਮੀਟਰ।
ਤੇ ਨਹੀਂ ਕਈ ਵਾਰੀ ਐਂ ਹੁੰਦਾ ਬੰਦੇ ਦੇ ਸ਼ਹਿਰ ਗਏ ਤੋਂ ਬਾਅਦ ਬੰਦੇ ਮੈਸੇਜ ਭੇਜਦੇ ਨੇ, ਬਾਈ ਤੂੰ ਆਇਆ ਸੀ।
ਜਿਹੜੇ ਖਾਸ ਕਰਕੇ ਵਾਲੇ ਨੇੜੇ ਤੇੜੇ ਹੁੰਦੇ ਨੇ,
ਉਹ ਜਿਹੜੇ ਲਗਭਗ ਕਲਾਕਾਰ ਕਿਸਮਾਂ ਚੋਂ ਜ਼ਿਆਦੇ ਹੁੰਦਾ ਉਹ।
ਹਾਂ ਕਲਾਕਾਰ ਹੁੰਦੇ ਆ ਜਿਆਦੇ, ਜਿਨ੍ਹਾਂ ਦੇ ਅਸੀਂ ਯਾਰ ਬਾਈ ਜਮੀ ਫ੍ਰੀ ਖਾਤਿਆਂ 'ਚ ਵੀਡੀਓ ਕਰੇ ਨੇ ਉਹ ਨੇ।
ਹਾਂ ਤੇ ਉਹ ਸਟਾਲਨ ਨੂੰ ਪਤਾ ਦੁੱਖ ਆਪਦਾ ਰੋ ਰਿਹਾ ਮੇਰੀ ਸਨੈਪਚੈਟ ਤੇ। ਚਲੋ ਤੇ ਪੂਰੇ ਬਾਈ ਤੋਂ ਗਾਣਾ ਸੁਣਦੇ ਬਾਈ, ਕੋਈ ਗਾਣਾ ਜਿਹੜਾ ਵਧੀਆ ਘੈਂਟ ਸੁਣਾ ਦੇ ਗਾਣਾ
ਨਹੀਂ, ਪਹਿਲਾਂ ਤਾਂ ਜੀ ਪਹਿਲਾਂ ਤਾਂ thank you ਜੀ ਗਿੱਲ ਬਾਈ ਹੋਣਾ ਦਾ, ਤੇ ਹਨਾ ਵੀ ਚਲੋ ਆਪਾਂ ਮਿਲਣ ਆਏ ਬਾਈ ਹੋਣਾ ਨੇ ਉਦੋਂ ਤਿੱਗਣੇ ਪਿਆਰ ਨਾਲ ਮੇਰੇ ਸਟਾਲਨ ਸਾਡਾ ਭਾਈ ਆ, ਤੇ ਵੀਡੀਓ ਮੇਰਾ ਇਹ ਵੀ ਫ੍ਰੀ ਚ ਹੀ ਕਰਦਾ।
ਜੀ।
ਨਹੀਂ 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 ਬਾਈ, ਉਹ ਗੱਲ ਹੋਰ ਆ।
ਨਹੀਂ ਨਹੀਂ ਚਲੋ ਨਹੀਂ, ਨਹੀਂ ਤੇ
ਸੁਣਾ ਬਾਈ ਗਾਣਾ ਸੁਣਾ ਬਾਈ।
ਨਹੀਂ ਉਹ ਤੁਸੀਂ ਆਏ ਵੀ ਹੋ ਨਾ, ਫਿਰ ਆਪਾਂ ਤਾਂ ਇੱਕੋ ਹੀ ਕਰਿਆ ਜਿਨ੍ਹਾਂ ਦੇ ਚਾਰ ਪੰਜ ਕਰੇ ਨੇ।
ਨਹੀਂ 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 ਮੈਂ ਮੈਂ ਤਾਂ ਮੈਂ ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਵੀ ਮੈਂ
ਬਈ ਹੁਣ
ਨਹੀਂ ਨਹੀਂ, ਚਲੋ ਚਲੋ, ਮੈਂ
ਤਾਂ ਹਨਾ ਉਹ ਹਾਂ।
ਇਹਨੂੰ ਇੱਥੇ ਹੀ ਸੇਵ ਕਰਦੇ, ਹੁਣ ਅਗਲੀ ਪੂਰੀ ਨਹੀਂ ਹੋਣੀ। ਨਹੀਂ ਇਹਨੂੰ ਸੇਵ ਕਰ ਦੇ।
ਹੈ ਲੈ ਕਰ।